ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੇ ਮੈਡੀਕਲ ਇਲਾਜ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਦੱਸ ਦਈਏ ਕਿ ਬੀਤੇ ਦਿਨ ਐੱਸਐੱਸਪੀ ਪਟਿਆਲਾ ਡਾਕਟਰ ਮਨਦੀਪ ਸਿੰਘ ਸਿੱਧੂ ਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਈਸ਼ਾ ਸਿੰਗਲ ਦੀ ਅਗਵਾਈ 'ਚ ਇੱਕ ਡਾਕਟਰਾਂ ਦੇ ਵਫਦ ਨੇ ਖਨੌਰੀ ਬਾਰਡਰ ਤੇ ਪੂਰਾ 1 ਘੰਟੇ ਤੋਂ ਵੱਧ ਸਮਾਂ ਜਗਜੀਤ ਸਿੰਘ ਡੱਲੇਵਾਲ ਨੂੰ ਬੇਨਤੀ ਕੀਤੀ ਕਿ ਉਹ ਮੈਡੀਕਲ ਸਪੋਰਟ ਲੈਣ, ਭਾਵੇਂ ਉਹ ਮੂੰਹ ਰਾਹੀਂ ਨਾ ਲੈਣ, ਪਰ ਡੱਲੇਵਾਲ ਨੇ ਇੱਕ ਨਾ ਮੰਨੀ ਤੇ ਮੈਡੀਕਲ ਸਪੋਰਟ ਲੈਣ ਤੋਂ ਇਨਕਾਰ ਕਰ ਦਿੱਤਾ। ਡਾਕਟਰਾਂ ਨੇ ਡੱਲੇਵਾਲ ਨੂੰ ਅੱਗੇ ਕਿਹਾ ਕਿ ਤੁਹਾਡੇ ਸੰਘਰਸ਼ ਨੂੰ ਤਗੜਾ ਕਰਨ ਲਈ ਅਸੀਂ ਆਏ ਹਾਂ, ਜੇਕਰ ਤੁਸੀਂ ਮੈਡੀਕਲ ਸਪੋਰਟ ਲੈ ਲਵੋਗੇ ਤਾਂ ਤੁਸੀਂ ਸੰਘਰਸ਼ ਨੂੰ ਹੋਰ ਜ਼ਿਆਦਾ ਵਧੀਆ ਢੰਗ ਨਾਲ ਚਲਾ ਸਕੋਗੇ। ਡਾਕਟਰਾਂ ਨੇ ਡੱਲੇਵਾਲ ਨੂੰ ਅਪੀਲ ਕੀਤੀ ਕਿ ਭਾਵੇਂ ਉਹ ਇਸ ਟੈਂਟ 'ਚ ਹੀ ਮੈਡੀਕਲ ਸਪੋਰਟ ਲੈ ਲੈਣ, ਅਸੀਂ ਇੱਥੇ ਹੀ ਸਾਰਾ ਇੰਤਜ਼ਾਮ ਕਰ ਦੇਵਾਂਗੇ। ਪਰ ਘੰਟੇ ਤੋਂ ਵੱਧ ਸਮਾਂ ਡੱਲੇਵਾਲ ਨੂੰ ਬੇਨਤੀਆਂ ਕਰਨ ਦੇ ਬਾਅਦ ਵੀ ਡੱਲੇਵਾਲ ਨੇ ਨਹੀਂ ਮੰਨੀ। ਉਹਨਾਂ ਨੇ ਇਸ ਮੌਕੇ ਬੜੇ ਹੌਲੇ ਬੋਲਣ ਦੀ ਕੋਸ਼ਿਸ਼ ਕਰਦਿਆਂ ਕਿਹਾ ਕਿ ਉਹ 70 ਸਾਲ ਦੇ ਹੋ ਗਏ ਨੇ ਤੇ ਆਪਣੀ ਜ਼ਿੰਦਗੀ ਪੰਜਾਬੀਆਂ ਦੇ ਲੇਖੇ ਲਗਾਉਣਾ ਚਾਹੁੰਦੇ ਨੇ। ਉਹਨਾਂ ਆਖਿਆ ਕਿ ਦੇਸ਼ ਦੀ ਆਜ਼ਾਦੀ 'ਚ ਵੀ ਹਜ਼ਾਰਾਂ ਲੱਖਾਂ ਕੁਰਬਾਨੀਆਂ ਹੋਈਆਂ ਨੇ ਤੇ ਅੱਜ ਕਿਸਾਨਾਂ ਦੀਆਂ ਮੰਗਾਂ ਨੂੰ ਮਨਵਾਉਣ ਲਈ ਵੀ ਕੁਰਬਾਨੀਆਂ ਦੀ ਲੋੜ ਹੈ। ਸਾਡੀ ਲੜਾਈ ਸਿਧਾਂਤਾਂ ਦੀ ਹੈ ਤੇ ਮਰ ਰਹੇ ਕਿਸਾਨ ਮਜ਼ਦੂਰ ਦੀ ਹੈ। ਅਸੀਂ ਇਸ ਲਈ ਆਪਣੀ ਜਾਨ ਕੁਰਬਾਨ ਕਰਨ ਲਈ ਵੀ ਤਿਆਰ ਹਾਂ। ਉਹਨਾਂ ਆਖਿਆ ਕਿ ਪਹਿਲਾਂ ਤੁਸੀਂ ਕੇਂਦਰ ਸਰਕਾਰ ਤੋਂ ਕਿਸਾਨਾਂ ਦੀਆਂ ਐਮਐਸਪੀ ਸਮੇਤ ਸਾਰੀਆਂ ਮੰਗਾਂ ਮਨਵਾ ਲਓ, ਫਿਰ ਹੀ ਮੈਂ ਮੈਡੀਕਲ ਇਲਾਜ ਲਵਾਂਗਾ।
ਅੱਜ ਮੁਲਾਕਾਤ ਕਰਨ ਆਏ ਹੋ ਜੀ ਡੱਲੇਵਾਲ ਸਾਹਿਬ ਨਾਲ, ਕਿਸ ਤਰ੍ਹਾਂ ਕੀ?
ਨਹੀਂ, ਇੱਕ ਜਿਹੜੇ ਡਾਕਟਰਸ ਦੀ ਰਜਿੰਦਰਾ ਹਸਪੀਟਲ ਤੇ ਜਿਹੜੇ ਸੁਪਰ ਸਪੈਸ਼ਲਿਸਟ ਹੈ ਹਾਰਟ ਵਾਲੇ ਤੇ ਦੂਸਰੇ ਸੁਪਰ ਸੁਪਰ ਸਪੈਸ਼ਲਿਸਟ ਆ, ਉਹਨਾਂ ਨੂੰ ਸਾਰੇ ਅੱਜ ਟੀਮ ਦੁਬਾਰਾ ਉਹਨਾਂ ਦਾ ਫਿਜ਼ੀਕਲ ਐਗਜ਼ਾਮੀਨੇਸ਼ਨ ਕਰਨ ਆਈ ਸੀ। ਡਾਕਟਰਸ ਨੇ ਉਹਨਾਂ ਨੂੰ ਉਹੀ ਵੀ ਸਲਾਹ ਦਿੱਤੀ ਜਿਹੜੀ ਕਿ ਤੁਸੀਂ ਆਪਦੀ ਤੁਹਾਡੀ ਸਿਹਤ ਹੈ ਜਿਹੜੀ ਡਾਊਨ ਹੁੰਦੀ ਜਾ ਰਹੀ ਹੈ ਤੇ ਉਹਦੇ ਬਾਰੇ ਕੋਈ ਇਹੋ ਜਿਹੀ ਮੈਡੀਕਲ ਇੰਟਰਵੈਂਸ਼ਨ ਜਿਹੜੀ ਲੈ ਸਕਦੇ ਹੋ ਤੁਸੀਂ ਲਓ। ਤੇ ਗੱਲਬਾਤ ਹੋਈ ਹੈ ਚੰਗੀ, ਡੱਲੇਵਾਲ ਸਾਹਿਬ ਨੇ ਸਹੀ ਗੱਲਬਾਤ ਕੀਤੀ, ਬਟ ਉਹ ਉਹਨਾਂ ਦੀਆਂ ਆਪਦੀਆਂ ਡਿਮਾਂਡਸ ਆ, ਕਹਿੰਦੇ ਸਾਡੀਆਂ ਡਿਮਾਂਡਸ ਆ ਜਿਹੜੀਆਂ ਮੰਨੀਆਂ ਜਾਣ ਫੇਰ ਹੀ ਵਰਤ ਤੋੜਾਂਗੇ।
ਕੀ ਮੈਡੀਕਲ ਲੈਣ ਨੂੰ ਤਿਆਰ ਹੋਏ ਨੇ ਜੀ?
ਨਹੀਂ, ਮੈਡੀਕਲ ਲੈਣ ਨੂੰ ਦੇਖੋ ਡਾਕਟਰਸ ਨੇ, ਐਜ਼ ਏ ਡਾਕਟਰ ਨੇ ਤਾਂ ਇਹੀ ਕਹਿਣਾ ਹੁੰਦਾ ਆਪਦੀ ਜਿਹੜੀ ਹੈ ਵੀ ਤੁਸੀਂ ਆਪਦੀ ਸਿਹਤ ਤੁਹਾਡੀ ਜਿਹੜੀ ਡੇ ਬਾਈ ਡੇ ਡਾਊਨ ਜਾ ਰਹੀ ਹੈ ਤੇ ਤੁਸੀਂ ਉਹਦੇ ਲਈ ਲਓ। ਬਾਕੀ ਜਿਹੜਾ ਹੈਲਥ ਬਾਰੇ ਆ ਉਹ ਅਸੀਂ ਡਾਕਟਰਸ ਨੂੰ ਰਿਕੁਐਸਟ ਕਰਾਂਗੇ, ਉਹ ਆਪਦਾ ਕੋਈ ਬੁਲੇਟਨ ਜਾਂ ਕੋਈ ਇਨਫੋਰਮੇਸ਼ਨ ਆ ਉਹ ਆਪਦੀ ਜਾਰੀ ਕਰ ਦੇਣਗੇ, ਕਿਉਂਕਿ ਹੈਲਥ ਬਾਰੇ ਤਾਂ ਮੈਂ ਕੋਈ ਐਕਸਪਰਟ ਨਹੀਂ ਕਹਿ ਸਕਦਾ। ਪਰ
ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਣੀ ਹੈ ਕੱਲ੍ਹ ਨੂੰ, ਉਸ ਰਿਗਾਰਡਿੰਗ ਕੋਈ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਇਹ ਬੈਠਣਗੇ, ਕੋਈ ਵੀਡੀਓ ਕਾਨਫਰੰਸ ਹੈ?
ਨਹੀਂ, ਸੁਪਰੀਮ ਕੋਰਟ ਦੀ ਗੱਲਬਾਤ ਬਾਰੇ ਕੋਈ ਗੱਲ ਨਹੀਂ ਹੋਈ। ਸਿੱਧਾ ਉਹਦਾ ਮੇਨ ਮੁੱਦਾ ਸੀਗਾ ਵੀ ਹੈਲਥ ਬਾਰੇ ਅਸੀਂ ਗੱਲਬਾਤ ਕੀਤੀ ਹੈ ਉਹਨਾਂ।
ਸਰ, ਪ੍ਰਸ਼ਾਸਨ ਦਾ ਕੀ ਰੋਲ ਹੁੰਦਾ? ਤੁਸੀਂ ਸਿਰਫ ਮੁਲਾਕਾਤ ਕਰਕੇ ਅੱਗੇ ਇਨਪੁਟ ਦੇਣੀ ਹੈ ਜਾਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹੋ ਕਿ ਇਸ ਡੈਡਲੌਕ ਨੂੰ ਤੋੜਿਆ ਜਾਵੇ?
ਨਹੀਂ, ਇਹੀ ਜਿਹੜੀ ਨਿੱਜੀ ਤੌਰ 'ਤੇ ਜਿੰਨੀ ਸਾਡੀ ਕਪੈਸਿਟੀ ਆ, ਕਿਉਂਕਿ ਇਹਨਾਂ ਨਾਲ ਨਿੱਜੀ ਤੌਰ 'ਤੇ ਰਾਬਤਾ ਵੀ ਹੈ, ਜਿਹੜਾ ਕਿ ਇਸ ਐਜੀਟੇਸ਼ਨ ਨਾਲ ਨਹੀਂ, ਇੱਕ ਪੰਜਾਬ ਦੇ ਕੱਦਾਵਰ ਕਿਸਾਨ ਨੇਤਾ ਹੋਣ ਕਰਕੇ ਉਹਨਾਂ ਨੂੰ ਇਸ ਗੱਲ ਨੂੰ ਵੀ ਤੁਹਾਡੇ ਜਿਉਂਦਿਆਂ ਰਹਿ ਕੇ ਜਿਹੜੀ ਇਹ ਲੜਾਈ ਹੈ, ਜਿਹੜੀ ਤੁਸੀਂ ਆਪਦੀਆਂ ਮੰਗਾਂ ਬਾਰੇ ਕਹਿੰਦੇ ਆ, ਤੇ ਉਹ ਸ਼ਾਇਦ ਤੁਸੀਂ ਜ਼ੋਰਦਾਰ ਢੰਗ ਨਾਲ ਉਠਾ ਲਓਗੇ। ਤੇ ਉਹੀ ਗੱਲ ਉਹਨਾਂ ਨੂੰ ਕਰਕੇ ਨਾਲ ਇਉਂ ਹੈ, ਕਿਉਂਕਿ ਡਾਕਟਰ ਜਦੋਂ ਆਉਣਾ ਚਾਹੁੰਦੇ ਆ ਇੱਥੇ ਚੈੱਕ ਕਰਨ ਲਈ, ਉਹਨਾਂ ਨੂੰ ਹੁੰਦਾ ਵੀ ਸਾਡੇ ਨਾਲ ਕੋਈ ਐਡਮਿਨਿਸਟ੍ਰੇਸ਼ਨ ਦਾ ਬੰਦਾ ਜਾਵੇ। ਮੁੱਖ ਮੁੱਦਾ ਇੱਥੇ ਕੋਈ ਸਾਡਾ ਕਨਵਿੰਸ ਕਰਨ ਦਾ ਕੋਈ ਮਤਲਬ ਨਹੀਂ ਹੈਗਾ ਜਾਂ ਅਸੀਂ ਉਹ ਆਏ, ਡਾਕਟਰਸ ਵੱਲੋਂ ਇਹਨਾਂ ਨਾਲ ਗੱਲਬਾਤ ਕਰਾਉਣ ਆਏ ਸੀ।